ਪੁਰਾਣੇ ਟੈਰੋਰਿਜ਼ਮ ਵੇਲੇ ਦਾ ਥੋੜਾ ਕਰਜ਼ਾ ਸੀ, ਫਿਰ ਅਕਾਲੀ ਦਲ ਦੀ ਦਸ ਸਾਲ ਸਰਕਾਰ ਆਈ, ਉਹਨਾਂ ਨੇ।
ਮੈਂ ਜੋੜਾ ਮਾਜਰਾ ਜੀ ਨੂੰ ਇਹ ਕਿਹਾ ਵੀ ਜਦੋਂ ਤੁਸੀਂ ਚੁਣ ਚੁਣ ਕੇ ਆਏ, ਉਸ ਚੁਣ ਕੇ ਆਉਣ ਤੋਂ ਪਹਿਲਾਂ ਤੁਸੀਂ ਇਹ ਕਰਜ਼ੇ ਦੀ ਪੰਡ ਪੰਜਾਬ ਦੇ ਸਿਰ ਤੋਂ ਲਾਹੁਣ ਦੀ ਗੱਲ ਕੀਤੀ ਸੀ। ਤੁਹਾਡੇ ਕੇਜਰੀਵਾਲ ਸਾਹਿਬ ਨੇ, ਜਿਹੜੇ ਸੁਪਰੀਮੋ ਨੇ, ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਅਸੀਂ ਜੀ ਜਿਹੜਾ ਹੈਗਾ ਚੁਰੰਜਾ ਹਜ਼ਾਰ ਕਰੋੜ ਰੁਪਈਆ, ਵੀਹ ਹਜ਼ਾਰ ਰੇਤਾ ਤੋਂ ਤੇ ਚੌਂਤੀ ਹਜ਼ਾਰ ਕਹਿੰਦੇ ਜੀ ਖਰਚਿਆਂ 'ਚ ਘਪਲੇਬਾਜ਼ੀ ਹੁੰਦੀ ਉੱਥੋਂ, ਚੌਂਤੀ ਹਜ਼ਾਰ ਕਰੋੜ, ਚੁਰੰਜਾ ਹਜ਼ਾਰ ਕਰੋੜ ਰੁਪਈਆ ਅਸੀਂ ਉਹ 'ਚੋਂ ਕੱਢਾਂਗੇ। ਤੇ ਅੱਜ ਵੀ ਜਿਹੜਾ ਮੈਂ ਦੇਖਿਆ ਵੀ ਪੰਜਾਬ ਦੇ ਸਿਰ ਉਹ ਤਾਂ ਕੋਈ ਉਹ ਪੈਸੇ ਤਾਂ ਆਏ ਨਹੀਂ, ਪਰ ਇਹ ਆ ਵੀ ਉਲਟਾ ਜਿਹੜਾ ਪੰਜਾਬ ਦੇ ਸਿਰ ਰੋਜ਼ ਸੌ ਕਰੋੜ ਰੁਪਏ ਦਾ ਕਰਜ਼ਾ ਰੋਜ਼। ਔਰ ਅੱਜ ਜਿਹੜਾ ਪੰਜਾਬ ਦਾ ਜਦੋਂ ਨਵਾਂ ਬੱਚਾ ਜੰਮਦਾ, ਉਹ ਆਪਣੇ ਸਿਰ ਤੇ ਘੱਟ ਤੋਂ ਘੱਟ ਸਵਾ ਲੱਖ ਸਵਾ ਲੱਖ ਦਾ ਕਰਜ਼ਾ ਲੈ ਕੇ ਜੰਮਦਾ। ਇਹ ਪੰਜਾਬ ਦੀ ਤਰਾਸਦੀ।
ਪੁਰਾਣੇ ਟੈਰੋਰਿਜ਼ਮ ਵੇਲੇ ਦਾ ਥੋੜਾ ਕਰਜ਼ਾ ਸੀ, ਫਿਰ ਅਕਾਲੀ ਦਲ ਦੀ ਦਸ ਸਾਲ ਸਰਕਾਰ ਆਈ, ਉਹਨਾਂ ਨੇ।
ਮੈਂ ਜੋੜਾ ਮਾਜਰਾ ਜੀ ਨੂੰ ਇਹ ਕਿਹਾ ਵੀ ਜਦੋਂ ਤੁਸੀਂ ਚੁਣ ਚੁਣ ਕੇ ਆਏ, ਉਸ ਚੁਣ ਕੇ ਆਉਣ ਤੋਂ ਪਹਿਲਾਂ ਤੁਸੀਂ ਇਹ ਕਰਜ਼ੇ ਦੀ ਪੰਡ ਪੰਜਾਬ ਦੇ ਸਿਰ ਤੋਂ ਲਾਹੁਣ ਦੀ ਗੱਲ ਕੀਤੀ ਸੀ। ਤੁਹਾਡੇ ਕੇਜਰੀਵਾਲ ਸਾਹਿਬ ਨੇ, ਜਿਹੜੇ ਸੁਪਰੀਮੋ ਨੇ, ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਅਸੀਂ ਜੀ ਜਿਹੜਾ ਹੈਗਾ ਚੁਰੰਜਾ ਹਜ਼ਾਰ ਕਰੋੜ ਰੁਪਈਆ, ਵੀਹ ਹਜ਼ਾਰ ਰੇਤਾ ਤੋਂ ਤੇ ਚੌਂਤੀ ਹਜ਼ਾਰ ਕਹਿੰਦੇ ਜੀ ਖਰਚਿਆਂ 'ਚ ਘਪਲੇਬਾਜ਼ੀ ਹੁੰਦੀ ਉੱਥੋਂ, ਚੌਂਤੀ ਹਜ਼ਾਰ ਕਰੋੜ, ਚੁਰੰਜਾ ਹਜ਼ਾਰ ਕਰੋੜ ਰੁਪਈਆ ਅਸੀਂ ਉਹ 'ਚੋਂ ਕੱਢਾਂਗੇ। ਤੇ ਅੱਜ ਵੀ ਜਿਹੜਾ ਮੈਂ ਦੇਖਿਆ ਵੀ ਪੰਜਾਬ ਦੇ ਸਿਰ ਉਹ ਤਾਂ ਕੋਈ ਉਹ ਪੈਸੇ ਤਾਂ ਆਏ ਨਹੀਂ, ਪਰ ਇਹ ਆ ਵੀ ਉਲਟਾ ਜਿਹੜਾ ਪੰਜਾਬ ਦੇ ਸਿਰ ਰੋਜ਼ ਸੌ ਕਰੋੜ ਰੁਪਏ ਦਾ ਕਰਜ਼ਾ ਰੋਜ਼। ਔਰ ਅੱਜ ਜਿਹੜਾ ਪੰਜਾਬ ਦਾ ਜਦੋਂ ਨਵਾਂ ਬੱਚਾ ਜੰਮਦਾ, ਉਹ ਆਪਣੇ ਸਿਰ ਤੇ ਘੱਟ ਤੋਂ ਘੱਟ ਸਵਾ ਲੱਖ ਸਵਾ ਲੱਖ ਦਾ ਕਰਜ਼ਾ ਲੈ ਕੇ ਜੰਮਦਾ। ਇਹ ਪੰਜਾਬ ਦੀ ਤਰਾਸਦੀ।
ਕਹਿੰਦੇ ਸੀ ਕਰਜ਼ਾ ਲਾਹੁਣਾ। ਇਹਨਾਂ ਨੇ ਮਾਂਦਿਆਂ ਸ਼ੇਰਾਂ ਨੇ ਦੋ ਸਾਲਾਂ 'ਚ ਛਿਆਹਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਚੜ੍ਹਾਤਾ ਹੈ। ਅਸੀਂ ਇਹ ਕਹਿੰਦੇ ਹਾਂ ਕਿ ਤੁਸੀਂ ਕੀ ਕਰ ਰਹੇ ਹੋ? ਤੁਸੀਂ ਬਦਲਾਵ ਦੀ ਸਰਕਾਰ ਲੈ ਕੇ ਆਏ ਸੀ, यूं ही बीस हज़ार करोड़ रेत से आ जाएगा, यूं ही तीस हज़ार करोड़ बजट से बचा लेंगे। ਤੁਸੀਂ ਤਾਂ ਸਾਡੇ ਨਾਲੋਂ ਵੀ ਡਬਲ ਸਪੀਡ ਤੇ ਚੱਲੇ ਹੋ। ਤੁਸੀਂ ਇਹ ਅੰਕੜੇ ਕਹਿ ਰਹੇ, ਅਸੀਂ ਪੰਜਾਂ ਸਾਲਾਂ ਸੱਤਰ ਕਰੋੜ ਰੁਪਈਆ, ਇਹਨਾਂ ਨੇ ਦੋ ਸਾਲਾਂ ਛਿਆਹਠ ਹਜ਼ਾਰ।
ਪਰ ਉਹ ਕਹਿੰਦੇ ਪੰਜ ਸਾਲ ਹੋਣ ਤੋਂ, ਕਹਿੰਦੇ ਲਾਸਟ ਤੱਕ ਅਸੀਂ ਰੂਪਰੇਖਾ ਬਦਲ ਦੇਣੀ ਆ।
ਨਹੀਂ ਕਰ ਨਹੀਂ ਨਹੀਂ ਕੋਈ ਗਿੱਦੜ ਸਿੰਗੀ ਆ ਜਾਏਗੀ, ਕਰਜ਼ਾ ਹੋਰ ਚੜ੍ਹਾ ਦੇਣਾ। ਕਿਹੜੀ ਐਸੀ ਚੀਜ਼ ਹੈ ਜਿਹੜੀ ਇਹ ਲਿਆ ਕੇ ਉਹ ਕਰਜ਼ਾ ਲਾਹ ਦੇਣਗੇ? ਐਵੇਂ ਇਦਾਂ ਹੀ ਇਦਾਂ ਹੀ ਪਹਿਲਾਂ ਮਨਪ੍ਰੀਤ ਸਿੰਘ ਬਾਦਲ ਵੀ ਕਹਿੰਦਾ ਸੀਗਾ, ਇਦਾਂ ਹੀ ਪਹਿਲਾਂ ਜਿਹੜੇ ਹੋਰ ਵਿੱਤ ਮੰਤਰੀ ਸੀ ਉਹ ਕਹਿੰਦੇ ਸੀ ਇਹ ਛੇ ਲੱਖ ਕਰੋੜ ਜਿੱਦਾਂ ਹੋ ਜਾਏਗਾ, ਪੰਜ ਲੱਖ, ਫਿਰ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੋਣੇ।
ਪਰ ਵੜਿੰਗ ਸਾਹਿਬ,
ਜਿਸ ਘਰ ਦਾ ਜਿਸ ਘਰ ਦਾ ਖਰਚਾ ਵੱਧ ਜੇ ਖਰਚਾ ਵੱਧ ਜੇ ਤੇ ਕਮਾਈ ਘੱਟ ਜੇ, ਉਹ ਘਰ ਨੇ ਡੁੱਬਣਾ ਹੀ ਡੁੱਬਣਾ ਹੈ, ਅੱਜ ਨਹੀਂ ਤਾਂ ਕੱਲ੍ਹ ਉਹਨੇ ਡੁੱਬ ਜਾਣਾ ਹੈ।
ਸਰਕਾਰ ਦੇ ਐਮਐਲਏ ਸਰਕਾਰ।
ਇਹ ਚਿੰਤਕ ਗੱਲ ਹੈ। ਵੇਖੋ, ਕਾਰਵਾਈ ਜਿਹਨੇ ਕਰਨੀ ਹੈ, ਕੋਈ ਕਿਸੇ ਨੂੰ ਰੋਕ ਸਕਦਾ ਹੈ? ਇਹ ਗੱਲ ਬਿਨਾਂ ਕਹਿਣ ਤੋਂ ਵੀ ਕਹਿ ਸਕਦੇ ਹੈ। ਕਾਰਵਾਈ ਜਿਨ੍ਹਾਂ ਤੇ ਪਹਿਲਾਂ ਹੋਈ ਹੈ, ਉਹ ਅੱਖਾਂ 'ਚ ਅੱਖਾਂ ਪਾ ਕੇ ਹੋਈ ਹੈ, ਉਹ ਜਦੋਂ ਮਰਜ਼ੀ ਕਾਰਵਾਈ ਹੋਈ ਹੈ। ਸੋ ਇਹ ਗੱਲ ਕਹਿਣੀ ਚੀਫ ਮਿਨਿਸਟਰ ਤੋਂ, ਮੈਂ ਤਾਂ ਚੀਫ ਮਿਨਿਸਟਰਾਂ ਨੂੰ ਲੋਕ ਬਹੁਤ ਮਾੜੀ ਸ਼ਬਦਾਵਲੀ ਵਰਤਦੇ ਵੀ ਇਸ ਵਿਧਾਨ ਸਭਾ 'ਚ ਵੇਖਿਆ। ਮੈਂ ਪਹਿਲਾਂ ਦੋ ਚੀਫ ਮਿਨਿਸਟਰ ਵੇਖ ਚੁੱਕਿਆ, ਪਰ ਕਦੇ ਚੀਫ ਮਿਨਿਸਟਰ ਉੱਠ ਕੇ ਆਪਦੀ ਕੁਰਸੀ ਤੋਂ ਨਹੀਂ ਪਾਸੇ ਹੋਇਆ ਸੀ। ਜੇ ਜੇ ਚੀਫ ਮਿਨਿਸਟਰ 'ਚ ਸਹਿਣਸ਼ੀਲਤਾ ਨਹੀਂ ਹੈ ਤੇ ਫਿਰ ਆਮ ਵਿਅਕਤੀ ਤੋਂ ਕਿਉਂ ਇਹ ਤੁਸੀਂ ਮਹਿਸੂਸ ਕਰਦੇ ਹੋ?